ਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਮੰਨੂ ਨੂੰ ਸਮਝ ਰਹੇ ਆ ਕਿ ਇਸ ਦੇ ਵਿੱਚ ਕੋਈ ਸ਼ਕਤੀ ਆ, ਇਸ ਕਰਕੇ ਸਾਰੇ ਪਿੰਡ ਵਿੱਚ ਰੌਲਾ ਪੈ ਜਾਂਦਾ ਏ ਤੇ ਪਿੰਡ ਦੇ ਲੋਕ ਜਦ ਮੰਨੂ ਦੇ ਕੋਲ ਆਪਣਾ ਇਲਾਜ ਕਰਾਉਣ ਲਈ ਆਉਂਦੇ ਆ ਤੇ ਉੱਥੇ ਹੀ ਉਸਦੀ ਨਾਨੀ ਨੂੰ ਇਹ ਗੱਲ ਬਿਲਕੁਲ ਚੰਗੀ ਨਹੀਂ ਲੱਗਦੀ ਤੇ ਮੰਨੂ ਦਾ ਇਹਨਾਂ ਗੱਲਾਂ ਤੋਂ ਛੁਟਕਾਰਾ ਕਿਵੇਂ ਹੁੰਦਾ ਏ, ਸੋ ਆਪਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਕਿ ਤੁਸੀਂ ਦੇਖਿਆ ਹੈ ਕਿ ਰੋਜੀ ਨੇ ਆਪਣੀ ਭੈਣ ਰੰਜਨਾ ਨੂੰ ਸਾਰੀ ਗੱਲ ਦੱਸ ਦਿੱਤੀ ਆ, ਤਾਂ ਉਹਨੂੰ ਪਤਾ ਲੱਗ ਚੁੱਕਾ ਹੈ ਕਿ ਉਸਦੀ ਧੀ ਮੰਨੂ ਆਪਣੀ ਨਾਨੀ ਨਾਨਾ ਦੇ ਕੋਲ ਰਹਿ ਰਹੀ ਆ ਤੇ ਇਸ ਕਰਕੇ ਰੋਜੀ ਨੇ ਆਪਣੀ ਭੈਣ ਦੇ ਅੱਗੇ ਇਹ ਰਿਕੁਐਸਟ ਕੀਤੀ ਆ ਕਿ ਤੁਸੀਂ ਉਸਨੂੰ ਆਪਣੇ ਕੋਲ ਲੈ ਆਓ ਤਾਂ ਜੋ ਮੈਂ ਫੋਨ ਉੱਤੇ ਉਸਦੇ ਨਾਲ ਗੱਲ ਕਰ ਲਿਆ ਕਰਾਂ, ਕਿਉਂਕਿ ਤੁਸੀਂ ਵੇਖਿਆ ਇਹ ਵੀਡੀਓ ਵਿੱਚ ਕਿ ਗੁਰਪ੍ਰੀਤ ਨੇ ਵੀ ਹੁਣ ਘਰ ਵਿੱਚ ਫੋਨ ਲਵਾ ਲਿਆ ਏ ਤੇ ਸਾਰੇ ਆਪੋ ਆਪਣੇ ਰਿਸ਼ਤੇਦਾਰਾਂ ਨੂੰ ਜਦ ਫੋਨ ਲਾਉਂਦੇ ਆ ਤੇ ਉੱਥੇ ਰੋਜੀ ਵੀ ਆਪਣੀ ਭੈਣ ਨੂੰ ਫੋਨ ਲਾ ਲੈਂਦੀ ਆ ਤੇ ਉਸਦੀ ਭੈਣ ਇਹ ਗੱਲ ਨੂੰ ਮੰਨ ਵੀ ਜਾਂਦੀ ਆ ਤੇ ਉਹ ਕਹਿੰਦੀ ਆ ਕਿ ਕੋਈ ਗੱਲ ਨਹੀਂ, ਮੈਂ ਮੰਨੂ ਨੂੰ ਲੈ ਆਵਾਂਗੀ। ਪਰ ਰੰਜਨਾ ਨੂੰ ਅਜੇ ਸਾਰੀਆਂ ਗੱਲਾਂ ਦਾ ਨਹੀਂ ਪਤਾ। ਸੋ ਜਦ ਉਹ ਮੰਨੂ ਨੂੰ ਲੈਣ ਲਈ ਜਾਂਦੇ ਆ ਤੇ ਉੱਥੇ ਬੜਾ ਭੇਦ ਖੋਲ੍ਹਦੇ ਆ। ਸੋ ਜਦ ਮੰਨੂ ਸਾਰੀਆਂ ਗੱਲਾਂ ਉਹਨਾਂ ਦੇ ਸਾਹਮਣੇ ਕਰਦੀ ਆ ਤੇ ਉਹ ਬਹੁਤ ਹੈਰਾਨ ਹੁੰਦੇ ਆ ਕਿ ਇਹ ਇੰਨੀ ਛੋਟੀ ਹੋ ਕੇ ਇੰਨੀਆਂ ਵੱਡੀਆਂ ਵੱਡੀਆਂ ਗੱਲਾਂ ਕਿਵੇਂ ਕਰ ਰਹੀ ਆ। ਪਰ ਉਹ ਉਸਨੂੰ ਆਪਣੇ ਨਾਲ ਲੈ ਜਾਂਦੇ ਆ। ਜਦ ਮੰਨੂ ਆਪਣੀ ਮਾਸੀ ਦੇ ਘਰ ਰਹਿੰਦੀ ਆ, ਉੱਥੇ ਉਹ ਕੋਈ ਨਾ ਕੋਈ ਵਧੀਆ ਤੋਂ ਵਧੀਆ ਤੇ ਨਵੀਂ ਗੱਲ ਉਹਨਾਂ ਨੂੰ ਸੁਣਾਉਂਦੀ ਆ, ਜੋ ਕਿ ਉਹਨਾਂ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਆ। ਇਹ ਸਾਰਾ ਕੁਛ ਵੇਖ ਕੇ ਮੰਨੂ ਦੀ ਮਾਸੀ ਨੂੰ ਲੱਗਣ ਲੱਗ ਜਾਂਦਾ ਹੈ ਕਿ ਮੰਨੂ ਤਾਂ ਸੱਚਮੁੱਚ ਹੀ ਕੋਈ ਚਮਤਕਾਰ ਕਰਦੀ ਆ, ਇਸ ਦੇ ਵਿੱਚ ਤਾਂ ਰੱਬ ਵੱਲੋਂ ਹੀ ਕੋਈ ਸ਼ਕਤੀ ਆ, ਕੋਈ ਪਾਵਰ ਆ। ਨਾਲ ਦੀ ਨਾਲ ਉਸਨੂੰ ਲੱਗਦਾ ਹੈ ਕਿ ਇੰਨੀ ਛੋਟੀ ਬੱਚੀ ਆ, ਕੁਝ ਵੀ ਮੂੰਹੋਂ ਕੱਢ ਦਿੰਦੀ ਆ ਤੇ ਤਾਂ ਸੱਚ ਹੋ ਜਾਂਦੀ ਹੋਵੇਗੀ ਇਸ ਦੀ ਗੱਲ। ਉਸਨੂੰ ਲੱਗਦਾ ਹੈ ਕਿ ਬੱਚੇ ਹਮੇਸ਼ਾ ਜੋ ਗੱਲ ਮੂੰਹ 'ਚ ਆਉਂਦੀ ਬੋਲ ਦਿੰਦੇ ਆ। ਪਰ ਜਦ ਉਹ ਵੇਖਦੀ ਆ ਕਿ ਜਿਹੜੀ ਜਿਹੜੀ ਗੱਲ ਉਸਦੇ ਮੂੰਹੋਂ ਨਿਕਲੀ ਹੁੰਦੀ, ਉਹ ਗੱਲ ਸੱਚੀ ਹੁੰਦੀ ਆ, ਤਾਂ ਫਿਰ ਉਸਨੂੰ ਪੂਰੀ ਹੈਰਾਨੀ ਵੀ ਹੋਣ ਲੱਗ ਪੈਂਦੀ ਆ ਤੇ ਉਸਨੂੰ ਲੱਗਣ ਲੱਗ ਜਾਂਦਾ ਹੈ ਕਿ ਇਹ ਇੱਕ ਬਹੁਤ ਕਰਮਾਂ ਵਾਲੀ ਕੁੜੀ ਆ, ਜਿਨ੍ਹਾਂ ਦੇ ਘਰ ਇਹ ਕੁੜੀ ਰਵੇਗੀ ਉਹਨਾਂ ਦੇ ਘਰ ਵਿੱਚ ਹਮੇਸ਼ਾ ਹੀ ਭਾਗ ਲੱਗੇ ਰਹਿਣਗੇ। ਤੇ ਉਹ ਸੋਚ ਲੈਂਦੀ ਆ ਕਿ ਹੁਣ ਮੰਨੂ ਨੂੰ ਅਸੀਂ ਆਪਣੇ ਘਰੋਂ ਨਹੀਂ ਭੇਜਣਾ। ਪਰ ਰੋਜੀ ਦਾ ਵੀ ਆਪਣੀ ਧੀ ਮੰਨੂ ਨਾਲ ਬਹੁਤ ਜ਼ਿਆਦਾ ਪਿਆਰ ਏ, ਇਸ ਕਰਕੇ ਉਹ ਮੰਨੂ ਨਾਲ ਗੱਲ ਕਰਨਾ ਚਾਹੁੰਦੀ ਆ, ਕਿਉਂਕਿ ਮੰਨੂ ਇੱਕ ਤਾਂ ਪਹਿਲੀ ਤੇ ਵੱਡੀ ਧੀ ਆ ਤੇ ਮੰਨੂ ਹਮੇਸ਼ਾ ਆਪਣੀ ਮੰਮੀ ਨਾਲ ਹੀ ਰਹੀ ਆ। ਉਸਦਾ ਆਪਣੀ ਮੰਮੀ ਰੋਜੀ ਨਾਲ ਕਾਫੀ ਪਿਆਰ ਸੀ। ਪਰ ਉੱਧਰ ਮਿੰਦੋ ਦੇ ਪੈਦਾ ਹੁੰਦਿਆਂ ਹੀ ਉਹ ਗੁਰਪ੍ਰੀਤ ਆਪਣੇ ਭਰਾ ਦੀ ਝੋਲੀ ਵਿੱਚ ਪਾ ਦਿੰਦਾ ਹੈ, ਜਿਸ ਕਰਕੇ ਉਸਨੂੰ ਉਸਦਾ ਵੀ ਬਹੁਤ ਪਿਆਰ ਆਉਂਦਾ ਹੈ। ਪਰ ਫਿਰ ਵੀ ਮੰਨੂ ਨਾਲ ਉਹਦੀ ਰੋਜੀ ਦੀ ਜ਼ਿਆਦਾ ਖਿੱਚ ਹੁੰਦੀ ਹੈ, ਇਸ ਕਰਕੇ ਉਹ ਮੰਨੂ ਨੂੰ ਕਿਸੇ ਨੂੰ ਵੀ ਨਹੀਂ ਦੇਣਾ ਚਾਹੁੰਦੀ। ਬਸ ਉਹ ਮੰਨੂ ਨੂੰ ਕਿਸੇ ਨਾ ਕਿਸੇ ਤਰੀਕੇ ਆਪਣੇ ਘਰ ਵਾਪਸ ਲਿਆਉਣਾ ਚਾਹੁੰਦੀ ਆ। ਪਰ ਗੁਰਪ੍ਰੀਤ ਅਜੇ ਮੰਨਣ ਲਈ ਤਿਆਰ ਨਹੀਂ, ਕਿਉਂਕਿ ਉਸਨੇ ਤਾਂ ਇਹੀ ਸ਼ਰਤ ਰੱਖੀ ਆ ਕਿ ਜਿੰਨਾ ਚਿਰ ਮੇਰੇ ਘਰ ਪੁੱਤ ਪੈਦਾ ਨਹੀਂ ਹੁੰਦਾ, ਓਨਾ ਚਿਰ ਮੈਂ ਇਸ ਕੁੜੀ ਨੂੰ ਆਪਣੇ ਘਰ ਵਿੱਚ ਨਹੀਂ ਦਾਖਲ ਹੋਣ ਦੇਵਾਂਗਾ। ਇਹ ਵੀ ਗੱਲਾਂ ਸਾਰੀਆਂ ਉਸਦੇ ਦਿਮਾਗ ਵਿੱਚ ਸਾਈਂ ਜੀ ਨੇ ਹੀ ਪਾਈਆਂ ਹੁੰਦੀਆਂ ਨੇ। ਉਹ ਨਕਲੀ ਫਕੀਰ ਗੁਰਪ੍ਰੀਤ ਨੂੰ ਪਿੱਛੇ ਲਾ ਕੇ ਰੱਖਦਾ ਹੈ, ਕਿਉਂਕਿ ਜਦ ਮੰਨੂ ਉਸਦੇ ਭੇਦ ਖੋਲ੍ਹਣ ਲੱਗਦੀ ਸੀ ਤਾਂ ਉਸਨੂੰ ਬਹੁਤ ਗੁੱਸਾ ਆਉਂਦਾ ਹੈ ਤੇ ਉਹ ਗੁਰਪ੍ਰੀਤ ਨੂੰ ਅੱਗੋਂ ਇਹ ਕਹਿ ਕੇ ਚਲਾ ਜਾਂਦਾ ਹੈ ਕਿ ਇਸ ਨੂੰ ਆਪਣੇ ਘਰੋਂ ਕੱਢ ਦੇ, ਤੇ ਉੱਦਾਂ ਹੀ ਗੁਰਪ੍ਰੀਤ ਕਰਦਾ ਹੈ। ਸੋ ਜਦ ਗੁਰਪ੍ਰੀਤ ਦੇ ਸਾਹਮਣੇ ਸੱਚਾਈ ਆਵੇਗੀ, ਫਿਰ ਪਤਾ ਲੱਗੇਗਾ ਕਿ ਉਹ ਝੂਠੇ ਫਕੀਰ ਦੇ ਪਿੱਛੇ ਲੱਗ ਕੇ ਮੈਂ ਆਪਣੀ ਧੀ ਨੂੰ ਕਿਵੇਂ ਘਰੋਂ ਕੱਢਿਆ ਸੀ। ਸੋ ਜੇਕਰ ਤੁਹਾਨੂੰ ਇਹ ਵੀਡੀਓ, ਇਹ ਸਟੋਰੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।